ਕਿ ਹੁਣ ਸੋਮਵਾਰ ਸ਼ਾਮ ਨੂੰ 7:30 ਵਜੇ ਘਰ ਪਹੁੰਚੇ ਆਂ ਘਰ ਦਾ ਜਿਹੜਾ ਮੇਨ ਜਿਹੜਾ ਗੇਟ ਜਿਹੜਾ ਸੀਗਾ ਉਹ ਤੇ ਬੰਦ ਵਾ ਪਰ ਜਿਹੜਾ ਸਾਡਾ ਉੱਪਰਲਾ ਦਰਵਾਜਾ ਨਾ ਘਰ ਦੇ ਉੱਪਰ ਜਿਹੜਾ ਜਾ ਕੇ ਉਹ ਦਰਵਾਜਾ ਟੁੱਟਿਆ ਹੋਇਆ ਸੀਗਾ ਉਹਦੇ ਵਿੱਚੋਂ ਕਿਸੇ ਨੇ ਆ ਕੇ ਸਾਡਾ ਸਾਰਾ ਹੀ ਜੋ ਵੀ ਸਾਡਾ ਕੈਸ਼ ਸੀਗਾ ਸਾਡਾ ਸੋਨਾ ਤੇ ਜਿੰਨਾ ਵੀ ਚਾਂਦੀ ਚੁੰਦੀ ਜੋ ਵੀ ਸਾਡਾ ਸਾਮਾਨ ਸੀਗਾ ਸਾਰਾ ਕੁਝ ਲੈ ਗਏ ਆਂ ਆ ਗਏ ਅਸੀਂ 7:30 ਵਜੇ ਜਿਹੜੇ ਸੋਮਰ ਦਾ ਆਏ ਦੇ ਸੰਭਾਤ ਲੱਗਾ ਸਾਬਕਾ ਖੁੱਲ ਰਿਹਾ ਆਇਆ ਦੇਸ਼ ਜੁਐਲਰੀ ਜੋ ਬੱਚਿਆਂ ਵਾਸਤੇ ਵੀ ਕੋਈ ਬੱਚੇ ਸਿਆਣੇ ਹੋ ਗਏ ਕੁੜੀਆਂ ਉਹਨਾਂ ਦੀਆਂ ਉਹਨਾਂ ਨੇ ਕੈਸ਼ ਜੁਐਲਰੀ ਕੀਤੀ ਸੀ ਉਹ ਸਾਰਾ ਕੁਝ ਹੀ ਲੁੱਟ ਕੋ ਹੋ ਗਈ ਵਿਚਾਰਿਆਂ ਦਾ ਬਹੁਤ ਬੁਰਾ ਹਾਲ ਆ। ਮੁਕੇਸ਼ ਕੁਮਾਰ ਅਡੋੜਾ ਕੀ ਕਹਣਾ ਇਹਦਾ ਦੱਸਣਾ। ਭਾਜੀ ਆਪਾਂ ਨਾ ਸ਼ਨੀਵਾਰ ਮਨੇਰੇ ਗਏ ਸੋ 6:30 ਵਜੇ ਰੈਕਸ਼ਨ ਦੇਵੀ ਤੇ ਹੁਣ ਸੋਮਵਾਰ ਸ਼ਾਮ ਨੂੰ 7:30 ਵਜੇ ਹੀ ਘਰ ਪਹੁੰਚੇ ਆ। ਘਰ ਦਾ ਜਿਹੜਾ ਮੇਨ ਜੀ ਜਿਹੜਾ ਗੇਟ ਜਿਹੜਾ ਸੀਗਾ ਉਹ ਤੇ ਬੰਦ ਵਾ ਪਰ ਜਿਹੜਾ ਸਾਡਾ ਉੱਪਰਲਾ ਦਰਵਾਜ਼ਾ ਨਾ ਘਰ ਦੇ ਉੱਪਰ ਜਿਹੜਾ ਜਾ ਕੇ ਉਹ ਦਰਵਾਜ਼ਾ ਟੁੱਟਿਆ ਹੋਇਆ ਸੀਗਾ। ਉਹਦੇ ਵਿੱਚੋਂ ਕਿਸੇ ਨੇ ਆ ਕੇ ਸਾਡਾ ਸਾਰਾ ਹੀ ਜੋ ਵੀ ਸਾਡਾ ਕੈਸ਼ ਸੀਗਾ ਸਾਡਾ ਸੋਨਾ ਤੇ ਜਿੰਨਾ ਵੀ ਚਾਂਦੀ ਚੁੰਦੀ ਜੋ ਵੀ ਸਾਡਾ ਸਾਮਾਨ ਸੀਗਾ ਸਾਰਾ ਕੁਝ ਲੱਗੇ ਜੀ ਅਸੀਂ ਪਤਾ ਹੁਣ ਸਾਡੇ ਸਾਡੇ ਆ ਕੇ ਲਗਾਏ ਨਾ ਕਰਨ ਇਹਨਾਂ ਨੇ ਸਾਰਾ ਤੇ ਇਹ ਲਿਸਟ ਆਪਾਂ ਬਣਾਈਆਂ ਲਗਭਗ ਵੀ ਇਨਸਾਨ ਹੋਣਾ ਵਾ ਜਿਹੜਾ ਆਇਆ ਵਾ ਸੋਨਾ ਚਾਂਦੀ ਤੇ ਜਿਹੜਾ ਕੈਸ਼ ਹੈਗਾ ਸਾਰਾ ਪਾ ਕੇ ਇਹ ਸਾਡਾ ਦੋ ਬੇਟੀਆਂ ਸੋਹਣਾ ਦਾ ਹੀ ਬਣਾਇਆ ਸੀਗਾ ਤੇ ਸਾਡੇ ਵਿਆਹ ਦਾ ਵੀ ਜਿਹੜਾ ਅੱਜ ਤੋਂ 25 ਸਾਲ ਪਹਿਲਾਂ 24 ਸਾਲ ਪਹਿਲਾਂ ਦਾ ਵਿਆਹ ਦਾ ਜਿੰਨਾ ਵੀ ਸੋਨਾ ਸੀ ਉਹ ਸਾਰਾ ਇੱਥੇ ਹੀ ਪਿਆ ਸੀਗਾ ਇਹਨੂੰ ਮਲਾਜਾ ਸਾਰਾ ਜੇ ਐਸਟੀਮੀਟਰ ਲਾਈਏ ਲਗਭਗ 35 ਲੱਖ ਪਲੱਸ ਦਾ ਨੁਕਸਾਨ ਹੈ ਕੈਸ਼ ਕਿਨਾਰੇ ਕੈਸ਼ ਸਾਡੇ ਚੱਲ ਰੱਸੀ ਇਹ ਮਾਤਾ ਦੇ ਦੇਖਣੇ ਵੀ ਗਏ ਸੀ ਆਪਾਂ ਇਹ ਤਾਂ ਸ਼ੱਕਾ ਤੋਂ ਸ਼ੱਕ ਦੇ ਬਾਰੇ ਮੇਰੀ ਸਮਝ ਤੋਂ ਬਾਹਰ ਹੈ ਸਾਰਾ ਕੁਝ ਕੋਈ ਸਮਝ ਨਹੀਂ ਲੱਗਦੀ ਬਈ ਕਿਹੜਾ ਮੋਲਾ ਬਈ ਨਾ ਬਿਜਾ ਗੰਗਲੀ ਪਾਂਦੇਆ ਚੌਂਕ ਬਟਾਲਾ ਤੇ ਥੱਲੇ ਉਹਦੇ ਸਾਡੇ ਜਿਹੜਾ ਮੇਨ ਵੀਅੂ ਉਹ ਦੂਆ ਹੈਗਾ ਉਸ ਤੋਂ ਵੀ ਆਏ ਨਹੀਂਗੇ ਜੋ ਉੱਪਰ ਲੱਗੂ ਟਟਾ ਦਾ ਮਤਲਬ 12 ਕੇਸੇ ਪਾਸੇ ਨਹੀਂ ਆਏ ਕੋਈ ਸੀਸੀਟੀਵੀ ਵੀਡੀਓ ਦੇਖੀ ਸੀਸੀਟੀਵੀ ਵੀਡੀਓ ਕੋਈ ਨਹੀਂ ਦੇਖੀਏ ਸਾਡਾ ਤਾਂ ਕੰਪਲੀਟ ਕੰਪਲੇਂਟ ਫੋਰਮਾਂ ਨੂੰ ਦਿੱਤੀ ਸੀਗੀ ਤਾਂ ਉਹ ਆ ਕੇ ਇਹ ਸਾਰਾ ਲਿਖ ਕੇ ਲੈ ਗਏ ਸਾਰਾ ਕੁਝ ਇਹਦਾ ਥਾਣਾ ਕਿਹਦਾ ਸਿੱਧੀ ਥਾਣਾ ਸਈ ਪੰਡਿਆ ਜਗ ਦੇ ਬਿਜਾਰਜਾ ਵਾਲੀ ਨਾਮ ਦੀ ਠੀਕ ਕੋਈ ਚੋਰੀ ਹੋ ਗਈ ਸਾਡੇ ਘਰ ਦੇ ਵਿੱਚ ਸਭ ਕੁਝ ਚੁੱਕ ਲੈ ਗਏ ਨੇ ਕੀ ਕੀ ਗਿਆ ਸੋਨੇ ਦੀ ਸੋਨਾ ਵੀ ਸਾਰਾ ਲੈ ਗਏ ਚਾਂਦੀ ਵੀ ਲੈ ਗਏ ਕੈਸ ਵੀ ਲੈ ਗਏ ਸਾਰਾ इवन ਕਿ ਬੱਚਿਆਂ ਦੇ ਸਕੂਲਾਂ ਦੇ ਪੈਸੇ ਦੇ ਵੀ ਲੈ ਗਏ ਆ ਤੇ ਨਾਲ ਨੁਕਸਾਨ ਲਗਭਗ 50000 ਰੁਪਏ ਦਾ ਨੁਕਸਾਨ ਹੋ ਗਿਆ ਕਿੱਥੇ ਗਿਆ ਹਾਂ ਜੀ ਰਸ਼ਨ ਦੇ ਵੀ ਗਏ ਤੁਸੀਂ ਹਾਂ ਅਸੀਂ 7:30 ਵਜੇ ਜਦੋਂ ਸੋਮਵਾਰ ਘਰ ਆਏ ਤੇ ਸਾਨੂੰ ਪਤਾ ਲੱਗਾ ਸਾਬਕਾ ਖਿਲਰਿਆ ਆਇਆ ਹੈ। ਕੈਸਟ ਨਾਲ। ਕੈਸ 4:35 ਲਗ ਸੀ। ਬਾਕੀ ਕਹਿੰਦੇ। ਹਾਂ ਜੀ। ਸੋਮਵਾਰ ਗਈ ਸੀ। ਹਾਂ ਜੀ ਕਿ ਕਿਤੀ ਹੈ। ਨਾਮ ਤੁਹਾਡਾ? ਦਿਨੇਸ਼ ਖੋਸਲਾ। ਸਰ ਮੇਰੀ ਇਹ ਬਾੜ ਦੇ ਵਿੱਚ ਘਰ ਪੈਂਦਾ ਦੇਖੋ ਮਹੱਲਿਆਂ ਦੇ ਵਿੱਚ ਘਰ ਹੈ। ਪਰ ਫਿਰ ਵੀ ਇਹੋ ਜੀ ਘਟਨਾਵਾਂ ਕਿ ਉਹਨਾਂ ਦੇ ਵਿਚਾਰਿਆਂ ਦਾ ਸਾਰਾ ਹੀ ਕੁਝ ਘਰ ਦੇ ਵਿੱਚ ਲੁੱਟ ਖੋ ਹੋ ਗਈ। ਮਤਲਬ ਕਿ ਦੋ ਦਿਨ ਬਾਅਦ ਤੇ ਵੀ ਘਰੋਂ ਕੋਈ ਜਾ ਰਿਹਾ ਤੇ ਅੱਜ ਸੇਕ ਨਹੀਂ ਹੈਗਾ। ਕੋਈ ਘਰਾਂ ਤੋਂ ਕੋਈ ਰਸਤਾ ਨਹੀਂ ਕੋਈ ਸਿਰਫ ਇੱਕ ਨਾਲ ਦੇ ਮੈਨੇ ਖੋਲਾ ਪਿੰਦਾ ਵਾ ਸਾਨੂੰ ਇਹੀ ਸ਼ੱਕ ਲੱਗ ਰਿਹਾ ਕਿ ਨਾਲ ਦੇ ਕੋਲੇ ਤੋਂ ਲੋਕੀ ਜਿਹੜੇ ਆ ਕੋਈ ਇਧਰ ਇਹਨਾਂ ਦੇ ਘਰ ਅੰਦਰ ਵੜਿਆ। ਕੋਈ ਉੱਪਰ ਦਾ ਦਰਵਾਜ਼ਾ ਵੀ ਦੇਖਿਆ ਗਿਆ ਉਹ ਤੋੜਿਆ ਰਾਵਾਂ। ਤੇ ਅੰਦਰ ਆ ਕੇ ਉਹਨਾਂ ਦਾ ਕਾਫੀ ਕੈਸ਼ ਜੁਐਲਰੀ ਜੋ ਬੱਚਿਆਂ ਵਾਸਤੇ ਵੀ ਕੋਈ ਬੱਚੇ ਸਿਆਣੇ ਹੋ ਗਏ ਕੁੜੀਆਂ ਉਹਨਾਂ ਦੀਆਂ ਉਹਨਾਂ ਨੇ ਕੈਸ਼ ਸਲਰੀ ਕੀਤੀ ਦੀ ਸੀ ਉਹ ਸਾਰਾ ਕੁਝ ਹੀ ਲੁੱਟ ਕੋ ਹੋ ਗਈ ਬਚਾਰਿਆਂ ਦਾ ਬਹੁਤ ਬੁਰਾ ਹਾਲ ਆ ਮੈਂ ਤੇ ਤੁਹਾਡੇ ਮਾਦਨ ਤੋਂ ਵੀ ਐਸਐਸਪੀ ਸਾਹਿਬ ਨੂੰ ਇਹ ਪੀਲੀ ਕਰਾਂਗਾ ਦੇਖੋ ਕਿ ਇੱਥੇ ਲਾਗੇ ਛਾਗੇ ਜੇ ਕੀ ਕਿਨਾ ਤੇ ਮੱਲੇ ਮੇਰਾ ਨਾਲ ਦਾ ਘਰ ਅੱਧੂ ਲੁੱਟ ਲਿਆ ਦੇ ਸਾਨੂੰ ਵੀ ਨਹੀਂ ਪਤਾ ਕਿ ਗਏ ਰਿਆ ਜੇ ਕੀ ਹੈ ਕਿ ਲੈ ਵੀ ਕਿ ਰੋੜਾ ਪਿਆਰਾ ਕਿ ਸੁੱਚਾ ਹੋ ਵੀ ਨਹੀਂ ਹੈ ਕਿੰਨੇ ਵਾਰ ਦਾ ਖਤਰਾ ਹੈ ਇਹ ਸਾਰੇ ਉਹ ਦੇਖ ਰਹੇ ਆ ਕਿਉਂਕਿ 2 ਦਿਨ ਦਾ ਗੈਪ ਆ ਉਹਨੂੰ ਕੋਈ ਲਾਗੇ ਛਾਗੇ ਅਗਰ ਕੋਈ ਸੀਸੀਟੀਵੀ 'ਚ ਕੋਈ ਐਕਸਪੈਕਟਿਡ ਬੰਦਾ ਦਿਖਦਾ ਉਹਦੇ 'ਚ ਦੇਖਣ ਦੀ ਕੋਸ਼ਿਸ਼ ਕਰ ਰਹੇ ਆ ਕਿ ਕੋਈ ਲੱਭੇ ਕਿਸ ਤਰੀਕੇ ਕਿ ਕਿਹੜਾ